ਵੈਸੇ ਤਾਂ ਕਿਤਾਬ ਪੜ੍ਹਦਿਆਂ ਪੜ੍ਹਦਿਆਂ ਹੀ ਬੰਦਾ ਥੱਕ ਜਾਂਦਾ, ਉੱਤੋਂ ਕਿਸੇ ਕਿਤਾਬ ਬਾਰੇ ਚਰਚਾ ਕਰਨੀ ਹੋਵੇ ਤਾਂ ਇੱਕ ਵਾਰੀ ਔਖਾ ਜਿਹਾ ਲੱਗਦਾ, ਕਿਉਂਕਿ ਪੜ੍ਹਨਾ ਤੇ ਲਿਖਣਾ ਬਹੁਤ ਅਕਾਊ ਕਿਸਮ ਦਾ ਕੰਮ ਆ। ਇਸੇ ਕਰਕੇ ਬਹੁਤੇ ਲੋਕ ਇਹਨਾਂ ਕੰਮਾਂ ਤੋਂ ਕਿਨਾਰਾ ਹੀ ਕਰਦੇ ਆ। ਪਰ ਸਾਡੀ ਇਹ ਕੋਸ਼ਿਸ਼ ਰਹਿੰਦੀ ਆ ਕਿ ਜਿੱਥੇ ਅਸੀਂ ਸਾਡੇ ਪੰਜਾਬ ਦੇ ਕਿਰਤੀ ਤਬਕੇ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਉੱਥੇ ਇਹ ਵੀ ਸਾਡੇ ਮਨ ਦੀ ਹਮੇਸ਼ਾ ਸਿੱਕ ਰਹਿੰਦੀ ਆ ਕਿ ਸਾਡਾ ਇਹ ਕਿਰਤੀ ਤਬਕਾ ਤੇ ਇਸ ਦੀ ਨਵੀਂ ਪੀੜ੍ਹੀ ਅੱਖਰ ਗਿਆਨ ਤੇ ਸਾਹਿਤ ਦੇ ਨਾਲ ਜੁੜੇ। ਭਾਵੇਂ ਸਾਹਿਤ ਦਾ ਖੇਤਰ ਕਾਫੀ ਵਿਸ਼ਾਲ ਹੈ, ਪਰ ਫਿਰ ਵੀ ਇਕੱਲਾ ਜਿੰਨਾ ਕੁ ਵੀ ਕੁਝ ਪੜ੍ਹ ਸਕਦਾ ਹਾਂ, ਉਹ ਪੜ੍ਹੀਦਾ। ਪਰ ਮੇਰਾ ਪੜ੍ਹਿਆ ਮੇਰੇ ਤੱਕ ਮਹਿਦੂਦ ਨਾ ਹੋਵੇ, ਇਸ ਕਰਕੇ ਹਰੇਕ ਕਿਤਾਬ ਪੜ੍ਹਨ ਤੋਂ ਬਾਅਦ ਤੁਹਾਡੇ ਨਾਲ ਚਰਚਾ ਕਰਨੀ ਯੋਗ ਸਮਝਦਾ ਹਾਂ। ਪਿਛਲੇ ਦਿਨੀਂ ਹੀ ਮਨਿੰਦਰ ਕਾਂਗ ਦੀਆਂ ਸਾਰੀਆਂ ਕਹਾਣੀਆਂ ਵਾਲੀ ਕਿਤਾਬ ਪੜ੍ਹੀ। ਮੈਂ ਭਾਵੇਂ ਪੰਜਾਬੀ ਸਾਹਿਤ ਦਾ ਪਾਠਕ ਹਾਂ ਤੇ ਮਾਸਟਰ ਡਿਗਰੀ ਮੈਂ ਪੰਜਾਬੀ ਸਾਹਿਤ ਵਿੱਚ ਕੀਤੀ, ਪਰ ਮਨਿੰਦਰ ਕਾਂਗ ਬਾਰੇ ਬਹੁਤਾ ਨਹੀਂ ਜਾਣਦਾ ਸੀ। ਪਰ ਮੇਰੇ ਇੱਕ ਦੋਸਤ ਨੇ ਮੈਨੂੰ ਇਹ ਕਿਤਾਬ ਪੜ੍ਹਨ ਲਈ ਕਿਹਾ, ਸੋ ਆਪਾਂ ਪੁਸਤਕ ਮੇਲੇ ਵਿੱਚੋਂ ਇਹ ਕਿਤਾਬ ਖਰੀਦ ਲਈ। ਮਨਿੰਦਰ ਕਾਂਗ ਬਾਰੇ ਅਸੀਂ ਸਿਰਫ ਇਹੀ ਕਹਿਣਾ ਚਾਹਾਂਗੇ ਕਿ ਉਹ ਪੰਜਾਬੀ ਦੇ ਪ੍ਰਸਿੱਧ ਆਲੋਚਕ ਕੁਲਬੀਰ ਸਿੰਘ ਕਾਂਗ ਦੇ ਸੁਪੁੱਤਰ ਸਨ। ਪਰਿਵਾਰਕ ਪ੍ਰਤੀਬੱਧਤਾ ਨੇ ਮਨਿੰਦਰ ਕਾਂਗ ਦੀ ਸੋਚਣੀ, ਲੇਖਣੀ, ਪਰਖਣੀ ਨੂੰ ਗਹਿਣਤਾ ਪ੍ਰਦਾਨ ਕੀਤੀ ਅਤੇ ਕਥਨੀ ਅਤੇ ਕਰਨੀ ਵਿੱਚ ਪੂਰੇ ਡਾਕਟਰ ਮਨਿੰਦਰ ਕਾਂਗ ਨੇ ਇਸ ਪਰਿਵਾਰਕ ਪ੍ਰਤੀਬੱਧਤਾ ਨੂੰ ਆਪਣੇ ਆਖਰੀ ਸਵਾਸਾਂ ਤੱਕ ਨਿਭਾਇਆ। ਆਪਣੀ ਜ਼ਿੰਦਗੀ ਦੀ ਆਖਰੀ ਰਾਤ ਵੀ ਉਹ ਟਾਈਪਿਸਟ ਦੇ ਘਰੋਂ ਕਿਸੇ ਕਿਤਾਬ ਦਾ PDF ਮੇਲ ਕਰਕੇ ਮੁੜਿਆ ਮੁੜਿਆ ਸੀ। ਜਾਣਨਾ ਚਾਹੋਗੇ ਕਿ ਉਹ ਕਿਹੜੀ ਕਿਤਾਬ ਸੀ? ਉਹ ਕਿਤਾਬ ਸੀ ਮੌਤ ਕੇ ਇੰਤਜ਼ਾਰ ਮੇਂ। ਜੀ, ਇਹ ਸੀ ਉਸ ਦੀ ਆਖਰੀ ਕਿਤਾਬ ਦਾ ਟਾਈਟਲ, ਜਿਹੜੀ ਉਸਨੇ ਹਿੰਦੀ ਤੋਂ ਪੰਜਾਬੀ ਵਿੱਚ ਟਰਾਂਸਲੇਟ ਕੀਤੀ ਸੀ, ਜਿਸ ਦੇ ਜਮ੍ਹਾਂ ਕਰਾਉਣ ਦੀ ਆਖਰੀ ਤਰੀਕ 4 ਫਰਵਰੀ 2013 ਸੀ, ਜਿਹੜੀ ਉਸ ਦੀ ਮੌਤ ਦੀ ਆਖਰੀ ਦਿਨ ਸੀ। ਇਸ ਕਿਤਾਬ ਵਿੱਚ ਮਨਿੰਦਰ ਕਾਂਗ ਦੀਆਂ ਕੁੱਲ 24 ਕਹਾਣੀਆਂ ਹਨ। ਭਾਵੇਂ ਕਿਤਾਬ ਦਾ ਸਿਰਲੇਖ ਮਨਿੰਦਰ ਕਾਂਗ ਦੀਆਂ ਸਾਰੀਆਂ ਕਹਾਣੀਆਂ ਰੱਖਿਆ ਗਿਆ ਹੈ, ਪਰ ਫਿਰ ਵੀ ਉਸ ਦੀਆਂ ਕੁਝ ਅਣਛਪੀਆਂ ਕਹਾਣੀਆਂ ਵੀ ਹੋਣਗੀਆਂ। ਆਪਾਂ ਇਸ ਵੀਡੀਓ ਦੌਰਾਨ ਉਸ ਦੀਆਂ ਕੁਝ ਕਹਾਣੀਆਂ ਬਾਰੇ ਹੀ ਤੁਹਾਡੇ ਨਾਲ ਚਰਚਾ ਕਰਾਂਗੇ। ਵੀਡੀਓ ਦੌਰਾਨ ਕਹਾਣੀਆਂ ਪੜ੍ਹਨ ਦੌਰਾਨ ਮੈਨੂੰ ਕੀ ਮਹਿਸੂਸ ਹੋਇਆ ਜਾਂ ਕਹਾਣੀ ਵਿੱਚ ਕੀ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਸ ਬਾਰੇ ਹੀ ਚਰਚਾ ਕਰਾਂਗੇ। ਪੂਰੀ ਕਹਾਣੀ ਅਸੀਂ ਪੜ੍ਹ ਕੇ ਨਹੀਂ ਸੁਣਾ ਸਕਦੇ, ਇਹ ਸਾਡੀ ਸੀਮਾ ਹੈ। ਭਾਵੇਂ ਹਰੇਕ ਮਨੁੱਖ ਭਾਵੇਂ ਬਾਹਰੋਂ ਸਾਨੂੰ ਕਿੰਨਾ ਮਰਜ਼ੀ ਆਦਰਸ਼ਵਾਦੀ ਦਿਖਾਈ ਦਿੰਦਾ ਹੋਵੇ, ਪਰ ਉਸ ਦੀ ਮਨੋਯਥਾਰਥਕਤਾ ਹਮੇਸ਼ਾ ਉਹੀ ਹੁੰਦੀ ਹੈ ਜੋ ਮਨੋਵਿਗਿਆਨ ਦੇ ਸਿਧਾਂਤ ਕਹਿੰਦੇ ਹਨ। ਭਾਵੇਂ ਅਸੀਂ ਬਹੁਤੇ ਅਜਿਹੇ ਵਿਅਕਤੀਆਂ ਨੂੰ ਮਿਲਦੇ ਹਾਂ ਜਿਹੜੇ ਹਮੇਸ਼ਾ ਤੁਹਾਨੂੰ ਇਹ ਲੱਗਣਗੇ ਕਿ ਇਹ ਅਜਿਹਾ ਕਰ ਹੀ ਨਹੀਂ ਸਕਦੇ, ਪਰ ਅਸਲੀਅਤ ਕੁਝ ਹੋਰ ਹੀ ਹੁੰਦੀ ਹੈ। ਅਜਿਹੀ ਮਨੋਯਥਾਰਥਕਤਾ, ਮਨ ਦੀ ਸੱਚਾਈ ਨੂੰ ਪੇਸ਼ ਕਰਦੀ ਕਹਾਣੀ ਸੰਤ ਬੰਦਾ ਹੈ, ਜਿਸ ਵਿੱਚ ਤਿੰਨ ਸਹਿਪਾਠੀ ਹੋਸਟਲ ਵਿੱਚ ਰਹਿੰਦੇ ਆ। ਉਹਨਾਂ ਵਿੱਚੋਂ ਇੱਕ ਥੋੜ੍ਹਾ ਸੰਤ ਕਿਸਮ ਦਾ ਬੰਦਾ ਹੈ, ਜਿਹੜਾ ਲੜਕੀਆਂ ਬਾਰੇ ਗੱਲ ਕਰਨ ਤੇ ਚੁੱਪ ਕਰ ਜਾਂਦਾ ਹੈ। ਪਰ ਇੱਕ ਦਿਨ ਸਾਰੇ ਇੱਕ ਫਿਲਮ ਦੇਖਦੇ ਆ, ਜਿਸ ਵਿੱਚ ਹੀਰੋ ਹੀਰੋਇਨ ਨੂੰ ਸਾਰੀ ਰਾਤ ਬੰਨ੍ਹ ਕੇ ਰੱਖਦਾ ਹੈ। ਪਰ ਲੇਖਕ ਉਦੋਂ ਹੈਰਾਨ ਹੁੰਦਾ ਹੈ ਜਦੋਂ ਸੰਤ ਬੰਦਾ ਆਖਰ ਤੇ ਫਿਲਮ ਬਾਰੇ ਕਹਿੰਦਾ ਹੈ, ਬਸ ਭਾਜੀ, ਇਹੀ ਤਾਂ ਬੁਨਿਆਦੀ ਗਲਤੀ ਹੈ। ਸਾਰੀ ਰਾਤ ਮਰਦ ਔਰਤ ਨੂੰ ਉਜਾੜ ਵਿੱਚ ਇਕੱਲੀ ਬੰਨ੍ਹ ਕੇ ਰੱਖੇ ਤੇ ਕੁਝ ਨਾ ਕਹੇ, ਅਜਿਹਾ ਕਦੀ ਨਹੀਂ ਹੋ ਸਕਦਾ। ਉਹ ਫਿਰ ਕਾਹਦਾ ਮਰਦ ਹੈ? ਉਸ ਸੰਤ ਬੰਦੇ ਨੇ ਬੜੇ ਸਹਿਜ ਭਾਅ ਨਾਲ ਕਿਹਾ। ਮਨਿੰਦਰ ਕਾਂਗ ਦੀਆਂ ਜ਼ਿਆਦਾਤਰ ਕਹਾਣੀਆਂ ਪੰਜਾਬ ਦੇ ਉਸ ਕਾਲੇ ਦੌਰ ਨਾਲ ਸੰਬੰਧਿਤ ਹਨ, ਜਦੋਂ ਪੰਜਾਬ ਵਿੱਚ ਸ਼ਾਮ ਨੂੰ ਬੱਤੀ ਬੁਝਣ ਤੋਂ ਬਾਅਦ ਪੁਲਿਸ ਤੇ ਖਾੜਕੂਆਂ ਦੀ ਆਪਸੀ ਖਿੱਚ-ਧੂਹ ਹੁੰਦੀ ਸੀ। ਪਰ ਇਸ ਸਭ ਦਾ ਖਮਿਆਜਾ ਆਮ ਪੰਜਾਬੀ ਲੁਕਾਈ ਨੂੰ ਵੀ ਭੁਗਤਣਾ ਪਿਆ। ਇਸ ਸੰਬੰਧ ਵਿੱਚ ਉਸ ਦੀ ਜੂਨ ਕਹਾਣੀ ਪੰਜਾਬੀ ਜਵਾਨਾਂ ਤੇ ਹੋਏ ਪੁਲਿਸ ਤਸ਼ੱਦਦ ਬਾਰੇ ਜਾਣਕਾਰੀ ਦਿੰਦੀ ਹੈ। ਇਸ ਤੋਂ ਇਲਾਵਾ ਸਭ ਤੋਂ ਅਹਿਮ ਤੇ ਮਸ਼ਹੂਰ ਕਹਾਣੀ ਭਾਰ ਹੈ, ਜਿਸ ਵਿੱਚ ਜੱਸੇ ਨਾਂ ਦਾ ਪਾਤਰ ਕਿਸ ਤਰ੍ਹਾਂ ਖਾੜਕੂਆਂ ਸੰਗ ਰਲਦਾ ਤੇ ਕਿਵੇਂ ਇਸ ਤੋਂ ਬਾਅਦ ਪੰਜਾਬ ਵਿੱਚ ਦਹਿਸ਼ਤ ਫੈਲਾਉਣ ਤੋਂ ਬਾਅਦ ਅਤੇ ਕਿਵੇਂ ਉਸ ਤੋਂ ਇੱਕ ਬੱਚੀ ਦਾ ਕਤਲ ਹੁੰਦਾ ਹੈ ਜੋ ਉਸ ਨੂੰ ਲਗਾਤਾਰ ਤੰਗ ਕਰਦੀ ਹੈ। ਇਸ ਸਭ ਕਾਹੇ ਦਾ ਬਿਆਨ ਇਸ ਕਹਾਣੀ ਵਿੱਚ ਕੀਤਾ ਗਿਆ ਹੈ। ਜੱਸਾ ਆਪਣੇ ਬਾਰੇ ਦੱਸਦਾ ਹੈ, ਮਾਂ ਮੇਰੀ ਪੁਲਿਸ ਨੇ ਮਾਰ ਦਿੱਤੀ ਸੀ ਕਿ ਜਿਉਂਦੀ ਅਸੀਂ ਤਿੰਨੋਂ ਇਸੇ ਸੱਸੋ ਪੰਜ ਵਿੱਚ ਪਏ ਰਹਿੰਦੇ ਸਾਂ। ਮੇਰਾ ਪਿਓ ਤੇ ਮੰਜੇ ਤੇ ਪੈ ਗਿਆ ਸੀ। ਮੈਂ ਛੋਟਾ ਕਦੀ ਰੋਟੀਆਂ ਲਾਹੁੰਦੇ ਤੇ ਕਦੇ ਡਾਕਟਰ ਵੱਲ ਭੱਜਦੇ। ਹਾਰ ਕੇ ਮਾਈ ਰੱਖ ਲਈ, ਪਰ ਪਿਓ ਮੇਰੇ ਲਈ ਇਹ ਵਿਛੋੜਾ ਅਸਹਿ ਸੀ। ਕੁਝ ਦੇਰ ਬਾਅਦ ਮੈਨੂੰ ਜਿਵੇਂ ਹੀ ਖਬਰ ਮਿਲੀ ਉਹ ਠੀਕ ਨਹੀਂ ਸੀ, ਸ਼ਰਮੇ ਨੇ ਮੇਰੀ ਮਾਂ ਮਾਰ ਦਿੱਤੀ ਸੀ। ਦਿਲ ਤੇ ਅਜੇ ਤੱਕ ਅੰਦਰੋਂ ਨਹੀਂ ਮੰਨਦਾ, ਪਰ ਸੱਚਾਈ ਤੋਂ ਮੁਨਕਰ ਵੀ ਨਹੀਂ ਹੋਇਆ ਜਾਂਦਾ। ਉਦੋਂ ਤੋਂ ਹੀ ਪੁਲਿਸ ਮੈਨੂੰ ਤੇ ਮੇਰੇ ਤੋਂ ਛੋਟੇ ਨੂੰ ਬਾਰ-ਬਾਰ ਤੰਗ ਕਰਨ ਲੱਗ ਗਈ ਸੀ। ਕਦੇ ਆਟਾ ਮੰਡੀ, ਕਦੇ ਸੱਟੇ ਬਾਜ਼ਾਰ 'ਚ ਤੇ ਕਦੀ ਮੰਦਰਾਂ ਦੇ ਬਾਹਰ ਜਦੋਂ ਬੰਬ ਧਮਾਕਾ ਹੋਣਾ, ਮੈਨੂੰ ਜਾਂ ਭਰਾ ਨੂੰ ਇੱਕ ਅੱਧੀ ਰਾਤ ਥਾਣੇ ਬਿਠਾ ਲੈਣਾ। ਹਾਰ ਕੇ ਛੋਟੇ ਨੂੰ ਅਸੀਂ ਯੂਪੀ ਰਿਸ਼ਤੇਦਾਰਾਂ ਕੋਲ ਭੇਜ ਦਿੱਤਾ। ਉੱਥੇ ਸਾਡੀ ਤਰਖਾਣਾ ਬਰਾਦਰੀ ਬਥੇਰੀ ਸੀ। ਮਾਂ ਦੀ ਖਬਰ ਮਿਲਣ ਤੋਂ ਮਹੀਨਾ ਤੱਕ ਮੈਂ ਦੁਬਿਧਾ ਵਿੱਚ ਰਿਹਾ। ਫਿਰ ਦਿਲ ਕਰੜਾ ਕਰਕੇ ਅਸਤੀਫਾ ਭੇਜ ਦਿੱਤਾ ਤੇ ਜੋਤੀ ਹੁੰਦਲ ਦੀ ਸਿਫਾਰਸ਼ ਤੇ ਸੰਤਾਂ ਦੇ ਟਹਿਲੂਆਂ ਵਿੱਚ ਸ਼ਾਮਲ ਹੋ ਗਿਆ। ਬੇਨਤੀ ਮੇਰੀ ਇੱਕੋ ਸੀ ਕਿ ਮੈਨੂੰ ਐਸਪੀ ਸ਼ਰਮੇ ਨੂੰ ਮਾਰਨ ਲਈ ਹਥਿਆਰ ਦਿੱਤਾ ਜਾਵੇ। ਸੋ ਇਸ ਤਰ੍ਹਾਂ ਇਸ ਕਹਾਣੀ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਉਦੋਂ ਬਹੁਤ ਸਾਰੇ ਲੋਕ ਜ਼ੁਲਮ ਨਾ ਸਹਾਰਦੇ ਹੋਏ ਹਥਿਆਰ ਚੁੱਕਣ ਲਈ ਮਜਬੂਰ ਹੋਏ। ਇਸੇ ਤਰ੍ਹਾਂ ਹਿੱਸਾ ਅਤੇ ਦੋ ਤਲਵਾਰਾਂ ਬੱਧਿਆਂ ਵਿੱਚ ਵੀ ਲੇਖਕ ਨੇ ਪੰਜਾਬ ਦੇ ਉਸ ਕਾਲੇ ਦੌਰ ਦਾ ਵਿਖਿਆਨ ਕੀਤਾ ਹੈ। ਸਾਡੇ ਸਮਾਜ ਦਾ ਇੱਕ ਕੌੜਾ ਸੱਚ ਜਾਤੀ ਵਿਤਕਰਾ ਵੀ ਹੈ। ਮਨੁੱਖ ਭਾਵੇਂ ਕਿਸੇ ਤਰ੍ਹਾਂ ਦੇ ਤਬਕੇ ਵਿੱਚ ਰਹੇ, ਕਿੰਨੇ ਮਰਜ਼ੀ ਅਗਾਂਹਵਧੂ ਖਿਆਲਾਂ ਵਾਲਾ ਹੋਵੇ, ਪਰ ਜਿਸ ਬਰਾਦਰੀ ਵਿੱਚ ਉਹ ਜੰਮਿਆ ਪਲਿਆ ਹੁੰਦਾ, ਹਮੇਸ਼ਾ ਉਸ ਦੀ ਪਹਿਲ ਆਪਣੀ ਜਾਤ ਬਰਾਦਰੀ ਨੂੰ ਹੀ ਹੁੰਦੀ ਹੈ। ਅਜਿਹਾ ਹੀ ਬਿਆਨ ਕਰਦੀ ਕਹਾਣੀ 25% ਹੈ। ਕਹਾਣੀ ਦਾ ਟਾਈਟਲ ਐਸਸੀ ਭਾਈਚਾਰੇ ਨੂੰ ਰਾਖਵਾਂਕਰਨ ਵਿੱਚੋਂ 25% ਦੇ ਆਧਾਰ ਤੇ ਰੱਖਿਆ ਗਿਆ। ਕਹਾਣੀ ਵਿਚਲਾ ਮੁੱਖ ਪਾਤਰ ਮਹਿੰਦਰਾ, ਜੋ ਕਿ ਮਜ਼੍ਹਬੀ ਸਿੱਖ ਜਾਤੀ ਨਾਲ ਸੰਬੰਧਿਤ ਹੈ, ਉਹ ਕਿਸੇ ਜਗ੍ਹਾ ਕੰਮ ਤੇ ਲੱਗ ਜਾਂਦਾ ਜਿੱਥੇ ਉਸ ਦਾ ਵਾਹ ਅਗਾਂਹਵਧੂ ਨਾਟਕ ਕਰਮੀਆਂ ਨਾਲ ਪੈਂਦਾ ਹੈ। ਉੱਥੋਂ ਉਹ ਕਾਫੀ ਕੁਝ ਸਿੱਖਦਾ ਹੈ, ਪਰ ਉਹਨਾਂ ਨਾਟਕ ਕਰਮੀਆਂ ਵਿੱਚੋਂ ਇੱਕ ਜਨਾਨੀ ਬਾਜ਼ ਹੁੰਦਾ, ਜੋ ਜਦੋਂ ਉਹ ਨੀਵੀਂ ਜਾਤੀ ਦੀ ਔਰਤ ਨਾਲ ਧੋਖਾ ਕਰਦਾ ਹੈ ਤੇ ਮਹਿੰਦਰਾ ਉਸ ਨੂੰ ਸਬਕ ਸਿਖਾਉਂਦਾ ਹੈ। ਉਸ ਤੋਂ ਇਹ ਹੁੰਦਾ ਦੇਖਿਆ ਨਹੀਂ ਜਾਂਦਾ ਹੈਗਾ, ਭਾਵੇਂ ਨਾਟਕ ਵਾਲੇ ਤੇ ਉਸ ਦੇ ਕਈ ਅਹਿਸਾਨ ਸਨ।
ਇਸ ਤੋਂ ਇਲਾਵਾ ਕੁੱਤੀ ਵਿਹੜਾ ਕਹਾਣੀ ਵੀ ਪੰਜਾਬ ਦੇ ਦਲਿਤ ਤਬਕੇ ਨਾਲ ਸੰਬੰਧਿਤ ਹੈ, ਜੋ ਅੰਮ੍ਰਿਤਸਰ ਸ਼ਹਿਰ ਵਿੱਚ ਵਸਿਆ ਹੋਇਆ ਹੈ। ਉੱਥੋਂ ਦੇ ਦਲਿਤ ਤਬਕੇ ਨੂੰ ਆਧਾਰ ਬਣਾ ਕੇ ਲੇਖਕ ਨੇ ਆਦਿ ਕਾਲ ਤੋਂ ਲੈ ਕੇ ਆਧੁਨਿਕ ਕਾਲ ਤੱਕ ਇਸ ਦਲਿਤ ਤਬਕੇ ਦੀ ਤਸਵੀਰ ਨੂੰ ਉਭਾਰਨ ਦੀ ਕੋਸ਼ਿਸ਼ ਕੀਤੀ ਹੈ। ਕਹਾਣੀ ਕਾਫੀ ਲੰਬੀ ਹੈ, ਕਿਉਂਕਿ ਕਹਾਣੀ ਦੌਰਾਨ ਕਈ ਇਤਿਹਾਸਕ ਬਿਰਤਾਂਤ ਵੀ ਸਿਰਜੇ ਹਨ, ਪਰ ਲੇਖਕ ਨੇ ਜੋ ਆਖਰ ਤੇ ਇਸ ਕਹਾਣੀ ਦਾ ਸਾਰ ਤੱਤ ਦੱਸਿਆ ਹੈ, ਉਹ ਕਾਬਿਲੇ ਗੌਰ ਹੈ, ਜਿਸ ਵਿੱਚ ਉਹ ਲਿਖਦਾ ਹੈ, ਸਾਰ ਤੱਤ ਇਹ ਜੇ ਕਿ ਭਾਈ ਜਦੋਂ ਆਦਿ ਮਾਤਾ ਨੇ ਮੈਨੂੰ ਡਰਾਇਆ, ਉਦੋਂ ਇਹ ਬਾਲਮੀਕੀ ਦਰਾਵੜ ਆਪਣੇ ਦੇਵਤੇ ਵੀ ਗਵਾ ਚੁੱਕੇ ਸਨ। ਹੜੱਪਾ ਕਾਲ ਦੀ ਇਸ ਸਾਨਾਮੱਤੀ ਕੌਮ, ਜਿਹਦਾ ਨਾਂ ਬਾਲਮੀਕੀ ਸੀ, ਗੁਲਾਮ ਬਣਾ ਕੇ ਆਰੀਆਂ ਨੇ ਬਾਲਮੀਕਾਂ ਨੂੰ ਜਿਵੇਂ ਘਿਰਨਾ ਦਾ ਨਾਂ ਦਿੱਤਾ। ਸ਼ਿਵ ਨੂੰ ਇਹਨਾਂ ਨੇ ਮੌਤ ਦਾ ਦੇਵਤਾ ਬਣਾ ਘੱਤਿਆ, ਆਦਿ ਮਾਤਾ ਨੂੰ ਕਾਲੀ ਯਾਨੀ ਕਿ ਲਹੂ ਪੀਣ ਵਾਲੀ ਬਣਾ ਘੱਤਿਆ। ਜਦੋਂ ਚੌਥੇ ਗੁਰੂ ਰਾਮਦਾਸ ਜੀ ਨੇ ਇਹਨਾਂ ਨੂੰ ਪਨਾਹ ਦਿੱਤੀ, ਇਹਨਾਂ ਦੇ ਨਰਕ ਦੇ ਜੀਵਨ ਵਾਲੇ ਲਗਭਗ 3000 ਸਾਲ ਪੂਰੇ ਹੋ ਗਏ ਸਨ। ਗੁਰੂ ਰਾਮਦਾਸ ਜੀ ਨੂੰ ਵੀ ਜਦੋਂ ਪਤਾ ਲੱਗਾ ਕਿ ਇਹਨਾਂ ਦੇ ਲੰਗਰ ਵਿੱਚ ਵੜ ਜਾਣ ਨਾਲ ਬਹੁਤੀ ਸੰਗਤ ਲੰਗਰ ਛੱਡ ਗਈ ਹੈ, ਉਦੋਂ ਉਹਨਾਂ ਵੀ ਹੌਂਕਾ ਭਰਿਆ ਸੀ ਤੇ ਇਹੀ ਹੌਂਕਾ ਬਾਬੇ ਬੁੱਢਾ ਜੀ ਨੇ ਭਰਿਆ ਸੀ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਗੰਦ ਚੁੱਕਣ ਦਾ ਕੰਮ ਕਰਦੇ ਨੇ। ਮੁਸਲਮਾਨਾਂ ਵੀ ਜਦੋਂ ਇਹਨਾਂ ਨੂੰ ਕਲਮਾ ਪੜ੍ਹਾਇਆ, ਹੱਥ ਛੁਰੀ ਦੇ ਕੇ ਕਸਾਈ ਬਣਾਇਆ, ਬਾਕੀ ਬਚਦਿਆਂ ਨੂੰ ਮੁਸੱਲੀ ਬਣਾ ਧਰਿਆ। ਹਿੰਦੂ ਇਸ ਤੋਂ ਵੀ ਕਮਾਲ ਕੀਤੀ, ਕਈ ਇਹਨਾਂ ਨੂੰ ਆਦਿ ਧਰਮੀ ਭਰਾਵਾਂ ਨੂੰ ਮਹਾਸ਼ੇ ਦਾ ਨਾਂ ਦਿੱਤਾ ਤੇ ਕਈ ਸਾਂਝਾ ਨਾਂ ਹਰੀਜਨ ਰੱਖ ਛੱਡਿਆ। ਸਿੱਖਾਂ ਦੇ ਰਾਜ ਵਿੱਚ ਇਹਨਾਂ ਨੂੰ ਮਹਾਰਾਜਾ ਦੇ ਦਰਸ਼ਨ ਵੀ ਨਸੀਬ ਨਹੀਂ ਹੋਏ ਸਨ, ਜਿਸ ਕਰਕੇ ਭਾਈ ਮਨਸਾ ਜੀ ਨੇ ਇਹਨਾਂ ਲਈ ਬੂਹੇ ਢੋਹ ਲਏ ਸਨ। ਅੰਗਰੇਜ਼ਾਂ ਨੇ ਇਹਨਾਂ ਦੇ ਇੱਕ ਹੱਥ ਬਾਈਬਲ ਦਿੱਤੀ, ਦੂਜੇ ਹੱਥ ਖੰਜਰ ਦਿੱਤਾ, ਜਿਹੜਾ ਸਦੀਆਂ ਤੋਂ ਇਹਨਾਂ ਦੇ ਹੱਥ ਵਿੱਚ ਹੈ। ਘੁੱਕ ਹੋਰ ਕੋਈ ਨਹੀਂ, ਇਸੇ ਬੰਟੀ ਮਸੀਹ ਦਾ ਪੜਦਾਦਾ ਸੀ, ਜਿਸ ਨੂੰ ਰਿਚਰਡ ਕਲੈਚੀ ਨੇ 1891 ਵਿੱਚ ਖੰਡਰ ਸੌਂਪਿਆ ਸੀ। ਅੱਜ ਬੰਟੀ ਮਸੀਹ 1997 ਵਿੱਚ ਉਹੀ ਖੰਜਰ ਲੈ ਕੇ ਬੜ੍ਹਕਾਂ ਮਾਰ ਰਿਹਾ ਹੈ, ਨਸ਼ੇ ਵਿੱਚ ਟੱਲੀ ਹੈ, ਜਿਵੇਂ 80 ਸਾਲ ਪਹਿਲਾਂ ਉਸ ਦਾ ਪੜਦਾਦਾ ਘੁੱਕ ਹੋਇਆ ਕਰਦਾ ਸੀਗਾ। ਤੇ ਆਖਰੀ ਗੱਲ ਜਿਹੜੀ ਦੱਸਣੀ ਸਭ ਤੋਂ ਜ਼ਰੂਰੀ ਹੈ, ਇਹ ਸਲਾਹੀਆ ਸੰਧੂ ਜਿਹੜਾ ਅੱਜ ਇਲੈਕਸ਼ਨ ਲੜ ਕੇ ਅਕਾਲੀ ਪਾਰਟੀ ਦਾ ਐਮਐਲਏ ਬਣਨ ਵੱਲ ਵਧ ਰਿਹਾ ਹੈ, ਭਾਵ ਕਿ ਸਰਕਾਰ ਦਾ ਹੀ ਹਿੱਸਾ ਬਣੇਗਾ। ਇਹ ਸਲਾਹੀਆ ਉਸੇ ਸਵਰਨੇ ਜੱਟ ਦਾ ਪੜਪੋਤਾ ਹੈ, ਜਿਸ ਨੇ ਕਦੇ ਬੰਟੀ ਦੇ ਪੜਦਾਦੇ ਘੁੱਕ ਨੂੰ ਅਣਜਾਣ ਰਾਹਾਂ ਤੇ ਤੋਰਿਆ ਸੀ। ਸੋ ਇਸ ਤੋਂ ਇਲਾਵਾ ਹੋਰ ਵੀ ਕਈ ਰੌਚਕ ਕਹਾਣੀਆਂ ਇਸ ਕਿਤਾਬ ਵਿੱਚ ਦਰਜ ਹਨ, ਪਰ ਵੀਡੀਓ ਜ਼ਿਆਦਾ ਲੰਬੀ ਹੋਣ ਦਾ ਖਦਸ਼ਾ ਹੈ। ਇਸ ਕਰਕੇ ਤੁਹਾਨੂੰ ਇਹ ਬੇਨਤੀ ਹੈ ਕਿ ਜਦੋਂ ਵੀ ਸਮਾਂ ਮਿਲੇ, ਇਸ ਕਿਤਾਬ ਨੂੰ ਖਰੀਦੋ ਲਾਜ਼ਮੀ, ਕਦੇ ਨਾ ਕਦੇ ਕੋਈ ਨਾ ਕੋਈ ਤਾਂ ਇਸ ਨੂੰ ਲਾਜ਼ਮੀ ਪੜ੍ਹੇਗਾ। ਸੋ ਅੱਜ ਦੇ ਲਈ ਇੰਨਾ ਹੀ। ਉਮੀਦ ਕਰਦੇ ਹਾਂ ਸਾਡਾ ਇਹ ਕੰਮ ਆ ਜਿਹੜਾ ਤੁਹਾਨੂੰ ਚੰਗਾ ਲੱਗਿਆ ਹੋਊਗਾ। ਜੇਕਰ ਚੰਗਾ ਲੱਗਦਾ ਹੈਗਾ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰੋ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦਿਓ, ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰੋ। ਧੰਨਵਾਦ।